ਬਲੌਗ ਬਣਾ ਰਿਹਾ। ਕੰਜਕਾਂ ਬਿਠਾਈਆਂ ਸੀਗੀਆਂ ਤੇ ਆਇਓ ਦਿਖਾਉਂਦੇ ਆ ਤੁਹਾਨੂੰ ਕੰਜਕਾਂ। ਆ ਬਾਪੂ ਸਾਹਿਬ, ਫਾਦਰ ਸਾਹਿਬ ਬੈਠੇ ਆ ਇੱਧਰ। ਤੇ ਆਹ ਦੇਖੋ। ਜੈ ਮਾਤਾ ਦੀ, ਜੈ ਮਾਤਾ ਦੀ। ਪਰੇ ਹੋਇਓ।
ਚੱਲ ਆਓ ਮੱਕੇ, ਫੜਾਓ ਇਹਨਾਂ ਨੂੰ।
ਉੱਥੇ ਬੈਠ, ਬੈਠ ਉੱਥੇ।
ਬਹਿ ਜਾ ਸ਼ੁਭੂ, ਬਹਿ ਜਾ, ਆ ਜਾ, ਬਹਿ ਜਾ, ਬਹਿ ਜਾ। ਚੱਲ ਪਰੇ, ਤੈਨੂੰ ਵੀ ਦਿੰਨੀ ਆ। ਇੱਥੇ ਇੱਥੇ ਚੱਪ ਮਾਰ ਕੇ, ਚੱਪ ਮਾਰ ਕੇ।
ਜੈ ਮਾਤਾ ਦੀ।
ਸ਼ੁਭੀ, ਪਰੇ ਪਰੇ, ਲੈ ਫੜ ਆਪਦੀ।
ਇਹਨੂੰ ਨਾ ਦੇਈ ਪਹਿਲਾਂ, ਇਹਨੂੰ ਨਾ ਦੇਈ, ਉੱਧਰ ਦੇ ਦੇ।
ਆ ਪ੍ਰਸਾਦ ਆ।
ਚੱਲ ਤੈਨੂੰ 10 ਰੁਪਏ ਆਇਆ ਦਮਾ, ਆ ਦਮਾ, ਆ ਦਿੱਤੀ ਆ ਤੈਨੂੰ ਮੰਮੀ।
ਓ ਸ਼ੁੱਭੂ, ਓਏ ਸ਼ੁੱਭੂ।
ਆਇਆ ਦਮਾ, ਆ ਲੈ
ਤੇ ਲਿਆਓ ਬਾਈ, ਆ ਦੇਖੋ। ਤੇ ਅੱਜ ਆਪਾਂ ਕੰਜਕਾਂ ਕੀਤੀਆਂ ਸੀਗੀਆਂ ਤੇ ਆਹ ਦੇਖੋ ਬੈਠੀਆਂ ਕੰਜਕਾਂ। ਤੇ
ਸਾਰਿਆਂ ਨੂੰ ਆ ਗਏ।
ਇੱਕ ਮਿੰਟ।
ਇੱਧਰ ਜੈ ਮਾਤਾ ਦੀ ਸਾਰਿਆਂ ਨੂੰ ਕਹਿ ਦੋ, ਜੈ ਮਾਤਾ ਦੀ।
ਤੇ ਸਾਰੇ ਬੋਲੋ ਜੈ ਮਾਤਾ ਦੀ। ਚਲੋ ਖਾਓ, ਖਾ ਲਓ ਹੁਣ ਮਾੜਾ ਮਾੜਾ ਖਾ ਲਓ, ਜੇ ਖਾਣਾ ਤੇ ਲੈ ਕੇ ਜਾਣਾ, ਖਾ ਲਓ ਮਾੜਾ ਮਾੜਾ। ਖਾ ਲਓ। ਕਹਿ ਜੈ ਮਾਤਾ ਦੀ।
ਉਹ ਤੂੰ ਵੀ ਕਹਿ।
ਕਹਿ।
ਤੂੰ ਵੀ ਕਹਿ।
ਕਹਿ ਜੈ ਮਾਤਾ ਦੀ।
ਉਹ ਕਹਿ।
ਚੱਲ ਇਹਨੂੰ ਵੀ ਪਾ ਕੇ ਬੰਦ ਕਰ।
ਓਏ ਕਹੀਂ, ਉਹ ਕਹਿ ਤੂੰ ਵੀ।
ਕਹਿ ਜੈ ਮਾਤਾ ਦੀ। ਖਾ ਲਓ, ਖਾ ਲਓ।
ਉਹ ਇੱਧਰ ਆ ਕੇ ਆ ਦੇਖੋ, ਆ ਮਾਤਾ ਹੋਰ ਆਈਆਂ ਕੰਜਕਾਂ। ਆਇਓ, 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 ਅੰਦਰ ਆਇਓ।
ਆ ਦੋ ਨੂੰ ਗੱਗੂ ਨੂੰ ਦੇ ਦੋ ਪਾ ਕੇ।
ਤੇ ਚਲੋ, ਚਲੋ, ਚਲੋ।
ਮੈਂ ਆਪੇ ਹੀ ਪਾ ਦੂੰ। ਆ ਜਾਓ, ਆ ਜਾਓ, ਬਹਿ ਜਾਓ।
ਉੱਪਰ ਬਿਠਾ ਦੇ ਫਿਰ ਇਹਨਾਂ ਨੂੰ।
ਉੱਤੇ ਬਹਿ ਜਾਓ, ਉੱਤੇ ਬਹਿ
ਤੂੰ ਉੱਪਰ ਬਿਠਾ ਦੇ ਫਿਰ ਇਹਨਾਂ ਨੂੰ।
ਆ ਲੈ ਮੰਮੀ, ਪਾਓ।
ਆਹ ਕੌਣ ਆ? ਇਹ ਕੌਣ ਆ? ਕੁੜੀ ਆ। ਨੀਸ਼ੂ ਕੌਣ ਆ ਇਹ? ਕਿੰਨਾ ਦਾ ਮੁੰਡਾ? ਚੱਲ। ਪੂਜਾ ਦੀ ਕੁੜੀ ਆ। ਇਹ ਕੁੜੀ ਆ।
ਸ਼ੁੱਭੂ।
ਨਿੱਕੀ ਲੈ ਆ ਜੱਸੀ ਤੇ ਇਹਨੂੰ ਦੇ ਦੂਜੀ ਕੁੜੀ ਨੂੰ ਡੋਂਗਿਆਂ 'ਚ। ਇੱਕ ਡੋਂਗਾ ਤੁਹਾਡਾ ਫੇਰ ਘਟ ਗਿਆ। ਮਹਾਮਾਈ ਦਾ ਉਹ ਲੈ ਆਉਂਦੇ ਕੀ ਡੋਂਗਾ ਉੱਪਰ।
ਆ ਉੱਪਰ ਬੈਠੀਆਂ ਦੋ ਕੰਜਕਾਂ, ਤਿੰਨ।
ਉਹ ਕੋਈ ਨਾ, ਨਿਆਣੀਆਂ ਨੇਗੇ, ਨਿਆਣਿਆਂ ਨੂੰ ਤਾਂ ਮਹਾਮਾਈ ਹੈ ਇਹਨਾਂ 'ਚ।
ਤੇ
ਮੰਮੀ ਉਹ ਚੱਕ ਲਿਆ।
ਜੈ ਮਾਤਾ ਦੀ ਕਹੋ ਫਿਰ, ਜੈ ਮਾਤਾ ਦੀ, ਜੈ ਮਾਤਾ ਦੀ। ਸਾਰੇ ਬੋਲੋ, ਸਾਰੇ ਬੋਲੋ, ਜ਼ੋਰ ਸੇ ਬੋਲੋ, ਸਾਰੇ ਬੋਲੋ। ਆਜੋ ਆਜੋ, ਆਰਾਮ ਸੇ ਆਜੋ।
ਤੂੰ ਕਿੱਧਰ? ਉਹ ਦੇਖੀ ਉਹਨਾਂ ਦੇ ਨਾਲ ਹੀ।
ਸ਼ਿੱਬੂ ਓਏ, ਤੂੰ ਕਿੱਧਰ ਜਾ ਰਿਹਾ? ਕਿੱਧਰ ਕਿੱਧਰ ਜਾ ਰਿਹਾ ਤੂੰ? ਤੂੰ ਕਿੱਧਰ ਜਾ ਰਿਹਾ ਵਾ? ਹੈ ਨਾਨੀ ਕੋਲ ਜਾਣਾ? ਨਾਨੀ ਤਾਂ ਆ ਰਹੀ ਆ, ਉਹ ਦੇਖ ਤੁਰੀ ਆ ਰਹੀ, ਨਾਨੀ ਤੁਰੀ ਆ ਰਹੀ।
ਓਏ ਉੱਧਰ ਨਹੀਂ ਜਾਣਾ, ਉਹ ਤਾਂ ਤੂੰ ਘਰ ਨੂੰ ਚੱਲੇ ਆ, ਤੂੰ ਤਾਂ ਆਪਦੇ ਘਰ
ਉਹ ਤਾਂ ਘਰ ਨੂੰ ਚੱਲੇ ਆ।
ਘਰ ਨੂੰ ਚੱਲੇ ਆ। ਉਹ ਤੂੰ ਉੱਧਰ ਜਾਣਾ, ਉੱਧਰ ਖਾ ਲਾ ਅੰਦਰ ਬਹਿ ਕੇ। ਨਹੀਂ ਉੱਥੇ ਨਹੀਂ, ਭੂਤ ਫਿਰਦੀ ਆ ਉੱਥੇ। ਉਹ ਫਿਰਦਾ ਸੈਂਟੇ ਵਾਲਾ ਬਾਬਾ ਸਾਹਿਬ ਨੂੰ ਤੇ ਜਾ ਫਿਰ ਤੇਰੀ ਮੰਮੀ ਬੁਲਾਊ, ਮਾਰੂ ਤੇਰੀ ਮੰਮੀ, ਮੰਮੀ ਮਾਰੂ ਤੇਰੀ।
ਤੇ ਆਹ ਕੰਜਕਾਂ ਬਾਅਦ ਚੋਂ ਆਈਆਂ ਤੇ ਇਹ ਬੈਠੀਆਂ ਅਜੇ। ਇਹਨਾਂ ਨੂੰ ਵੀ ਦੋ ਭਾਈ।
ਦੇ ਦੇ ਬਾਬਾ ਗੁੜੀਆ ਨੂੰ ਦੇ ਤੈਨੂੰ। ਨਿੱਕੀ ਇਹਨਾਂ ਦੇ ਲਾਲ ਬੈਠ ਥੱਲੇ ਕੰਜਕ, ਮੈਡਮ ਜੀ ਕੰਜਕ ਨੀਚੇ ਬੈਠੋ। ਇਹਨਾਂ ਦੇ ਉਹ ਬੰਨ ਤੇ ਉਹ ਧਾਗੇ ਲਿਆ ਬੰਨਾ।
ਨਹੀਂ ਹੈਗਾ।
ਸਿੱਧੀਆਂ ਹੋ ਕੇ ਬੈਠੋ ਲਾਈਨ ਬਣਾ ਕੇ।
ਇੱਧਰ ਨੂੰ ਬਹਿਓ ਨਾ। ਕਰੀ ਕਰੀ ਕਰੀ, ਐ ਕਰੀ।
ਆਏ ਕਰ ਆਵੇ ਨੇਗਾ ਜਗਾ।
ਸ਼ੱਬੂ ਓਏ,
ਆ ਲੈ ਮੰਮੀ ਤੇਰੇ ਹੋ ਗਿਆ।
ਹਾਂ।
ਜ਼ੋਰ ਸੇ ਬੋਲੋ, ਜ਼ੋਰ ਸੇ ਬੋਲੋ। ਤੂੰ ਵੀ ਬੋਲ। ਆਇਆ ਸ਼ੱਬੂ ਇੱਧਰ ਆ, ਸ਼ੱਬੂ ਇੱਧਰ ਆ ਤੂੰ ਯਾਰ, ਤੂੰ ਯਾਰ ਇੱਧਰ ਆ ਯਾਰ, ਤੂੰ ਇੱਧਰ ਆ।
ਚੱਲ ਕੋਈ ਨਾ, ਰਹਿਣ ਦੇ ਇਹਨੂੰ, ਰਹਿਣ ਦੇ ਇਹਨੂੰ, ਰਹਿਣ ਦੇ।
ਗੁੱਸੇ ਹੋ ਗਿਆ ਹੈ। ਇੱਧਰ ਆਇਆ।
ਚੱਲ
ਪੈਰੋਂ ਨਾ ਗੁੱਸੇ। ਮੋਹਣੀ ਦੀ ਕੁੜੀ ਨੂੰ ਨੱਚ ਕੇ ਦਿਖਾ ਗੱਗੂ।
ਇਹ ਆ ਪੈਰੋ ਭਾਈ, ਪੈਰੋ ਪੈਰੋ, ਗੁੱਸੇ ਹੋ ਗਿਆ ਤੂੰ ਹੈ?
ਚਲੋ ਠੀਕ ਆ, ਜੈ ਮਾਤਾ ਦੀ।
ਹੈ ਓਏ,
ਜੈ ਮਾਤਾ ਦੀ ਕਰ ਦੋ।
ਚਲੋ ਇਹਨਾਂ ਦੇ ਮੱਥਾ ਟੇਕ ਲਓ।
ਪੈਰੀ ਹੱਥ ਲਾਈਦਾ ਹੁੰਦਾ ਵਾ ਸੁੱਖੀ। ਇਹ ਕੰਨਿਆ ਵਾ।
ਚਲੋ ਆਸ਼ੀਰਵਾਦ ਦੇ ਦਿਓ ਹੁਣ ਜਾਂਦੇ ਜਾਂਦੇ।
ਲਿਆਓ ਫਿਰ, ਚਲੋ ਆਸ਼ੀਰਵਾਦ ਦਿਓ ਫਿਰ ਮੈਨੂੰ।
ਚਲੋ
ਸਾਰਾ ਹੀ ਲਾਇਆ ਮੈਂ ਤਾਂ ਬਾਹਰ, ਜਿਹੜੀਆਂ ਉਹ ਪਹਿਲਾਂ ਆਈਆਂ ਕੰਜਕਾਂ ਆਈਆਂ ਸੀਗੀਆਂ, ਉਹਨਾਂ ਦੀ ਵੀ ਲਾਇਆ ਮੈਂ।
ਚਲੋ ਚਲੋ, ਧਿਆਨ ਨਾਲ ਜਾਇਓ, ਠੀਕ ਆ?
ਜੈ ਮਾਤਾ ਦੀ, ਜੈ ਮਾਤਾ ਦੀ।
ਧਿਆਨ ਨਾਲ ਜਾਇਓ, ਸਿੱਟ ਨਾ ਦਿਓ।
ਹੌਲੀ ਹੌਲੀ ਜਾਇਓ ਆਰਾਮ ਨਾਲ।
ਲੋ ਵੀ ਬਾਬਿਓ, ਤੇ ਅੱਜ ਆਪਾਂ ਕੰਜਕਾਂ ਕੀਤੀਆਂ ਸੀਗੀਆਂ ਤੇ ਹੁਣ ਮੈਂ ਖਾ ਰਿਹਾ। ਸਾਰੀਆਂ ਕੰਜਕਾਂ ਖਾ ਕੇ ਚੱਲ ਗਈਆਂ, ਜਿਵੇਂ ਤੁਸੀਂ ਬਲੌਗ ਰਾਹੀਂ ਦੇਖ ਲਿਆ। ਤੇ ਹੁਣ ਮੇਰੀ ਵਾਰੀ, ਮੈਂ ਖਾ ਰਿਹਾ ਮੈਂ ਹੁਣ। ਤੇ ਉਹ ਭੈਰੋ ਸਾਡਾ ਖਾ ਕੇ ਹਟ ਗਿਆ। ਉਹ ਸ਼ੁੱਭੂ ਓਏ, ਉਰੇ ਆ ਸ਼ੁੱਭੂ, ਉਰੇ ਆ ਜਾ ਬੰਨਾ। ਤੇ ਕੜਾਹ ਬੜਾ ਯੰਮੀ ਸੀਗਾ ਤੇ ਬਹੁਤ ਸਵਾਦ ਆ ਗਾਇਸ।
ਮਾਤਾ ਦਾ ਪ੍ਰਸ਼ਾਦ ਸਵਾਦ ਹੀ ਹੁੰਦਾ ਭਰਾ।
ਜੈ ਮਾਤਾ ਦੀ ਸਾਰਿਆਂ ਨੂੰ, ਜੈ ਮਾਤਾ ਦੀ।